ਸਰਕਾਰੀ ਨੌਕਰੀਆਂ ਦੇ ਲਈ ਟੈਸਟਾਂ ਦੀ ਤਿਆਰੀ ਕਰਨ ਵਾਲੇ ਵਿਦਿਆਰਥੀਆਂ ਦੇ ਵਾਸਤੇ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਵਾਲੇ ਵਿਦਿਆਰਥੀਆਂ ਦੇ ਵਾਸਤੇ, ਸੈਲਫ ਸਟੱਡੀ ਕਰਨ ਵਾਲੇ ਵਿਦਿਆਰਥੀਆਂ ਦੇ ਵਾਸਤੇ ਜੇ ਖੁਸ਼ਖਬਰੀ, ਕਿਉਂਕਿ ਹੁਣ ਤੁਹਾਡੇ ਆਪਣੇ ਇਲਾਕੇ ਪਿੰਡ ਕਾਠਗੜ੍ਹ ਦੇ ਵਿੱਚ ਮੋਬਾਈਲ ਟਾਵਰ ਦੇ ਨੇੜੇ ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ ਪਿੰਡ ਕਾਠਗੜ੍ਹ ਵਿਖੇ ਮੋਬਾਈਲ ਟਾਵਰ ਦੇ ਨੇੜੇ ਖੁੱਲ ਚੁੱਕੀ ਹੈ ਜੀ। ਤੇ ਫਜ਼ਲ ਸ਼ਾਹ ਲਾਇਬ੍ਰੇਰੀ ਤੋਂ ਤੁਹਾਨੂੰ ਸੈਲਫ ਸਟੱਡੀ ਦੇ ਵਾਸਤੇ, ਸਰਕਾਰੀ ਨੌਕਰੀਆਂ ਦੇ ਲਈ ਟੈਸਟਾਂ ਦੀ ਤਿਆਰੀ ਕਰਨ ਦੇ ਵਾਸਤੇ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਦੇ ਵਾਸਤੇ ਬਹੁਤ ਹੀ ਵਧੀਆ ਸ਼ਾਂਤਮਈ ਮਾਹੌਲ ਮਿਲੇਗਾ, ਸ਼ਾਂਤਮਈ ਮਾਹੌਲ ਮਿਲੇਗਾ। ਹਰ ਤਰ੍ਹਾਂ ਦੇ ਨਿਊਜ਼ਪੇਪਰ ਪ੍ਰੋਵਾਈਡ ਕਰਵਾਏ ਜਾਣਗੇ, ਜਿਵੇਂ ਕਿ ਪੰਜਾਬੀ ਦੇ ਨਿਊਜ਼ਪੇਪਰ, ਹਿੰਦੀ ਦੇ ਨਿਊਜ਼ਪੇਪਰ, ਇੰਗਲਿਸ਼ ਦੇ ਨਿਊਜ਼ਪੇਪਰ ਪ੍ਰੋਵਾਈਡ ਕਰਵਾਏ ਜਾਣਗੇ। ਮੰਥਲੀ ਮੈਗਜ਼ੀਨ ਵੀ ਪ੍ਰੋਵਾਈਡ ਕਰਵਾਏ ਜਾਣਗੇ। ਕਰੰਟ ਜੀਕੇ ਦੀਆਂ ਕਿਤਾਬਾਂ ਮਿਲਣਗੀਆਂ, ਯਾਨੀ ਕਿ ਤਿਆਰੀ ਕਰਨ ਦੇ ਵਾਸਤੇ ਕਿਤਾਬਾਂ ਵੀ ਪ੍ਰੋਵਾਈਡ ਕਰਵਾਈਆਂ ਜਾਣਗੀਆਂ। 5G internet ਦੀ ਫੈਸਿਲਿਟੀ, ਫੁੱਲੀ ਏਸੀ ਲਾਇਬ੍ਰੇਰੀ ਤੇ ਬਹੁਤ ਹੀ ਵਧੀਆ ਸੀਟਿੰਗ ਅਰੇਂਜਮੈਂਟ ਮਿਲੇਗਾ ਤੁਹਾਡੇ ਆਪਣੇ ਇਲਾਕੇ ਪਿੰਡ ਕਾਠਗੜ੍ਹ ਦੇ ਵਿੱਚ ਮੋਬਾਈਲ ਟਾਵਰ ਦੇ ਨੇੜੇ ਫਜ਼ਲ ਸ਼ਾਹ ਲਾਇਬ੍ਰੇਰੀ ਤੇ। ਤੇ ਵਹੀਕਲ ਪਾਰਕ ਕਰਨ ਦੇ ਵਾਸਤੇ ਪਾਰਕਿੰਗ ਸਪੇਸ ਵੀ ਮਿਲੇਗੀ। 24 ਘੰਟੇ ਇਲੈਕਟ੍ਰਿਸਿਟੀ ਦੀ ਸੁਵਿਧਾ, 24 ਘੰਟੇ ਲਾਇਬ੍ਰੇਰੀ ਵੀ ਖੁੱਲੀ ਰਹੇਗੀ। ਹੁਣ ਸਰਕਾਰੀ ਨੌਕਰੀਆਂ ਦੇ ਲਈ ਟੈਸਟਾਂ ਦੀ ਤਿਆਰੀ ਕਰਨ ਦੇ ਵਾਸਤੇ ਸ਼ਾਂਤਮਈ ਮਾਹੌਲ ਦੇ ਵਿੱਚ ਸੈਲਫ ਸਟੱਡੀ ਕਰਨ ਦੇ ਵਾਸਤੇ ਯਾਦ ਰੱਖੋ, ਤੁਹਾਡੇ ਆਪਣੇ ਇਲਾਕੇ ਪਿੰਡ ਕਾਠਗੜ੍ਹ ਦੇ ਵਿੱਚ ਮੋਬਾਈਲ ਟਾਵਰ ਦੇ ਨੇੜੇ ਫੁੱਲੀ ਏਸੀ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ, ਫਜ਼ਲ ਸ਼ਾਹ ਲਾਇਬ੍ਰੇਰੀ। ਹੋਰ ਕੋਈ ਜਾਣਕਾਰੀ ਦੇ ਲਈ ਸੰਪਰਕ ਕਰੋ ਮੋਬਾਈਲ ਨੰਬਰ 9478601900, 9478669959।